ਅਗਲੀ ਅ, ਜਿਹੜੀ ਗੱਲ ਕਰਦੇ ਜਾਈਏ, ਵਾਈਟ ਹਾਊਸ ਨੇ ਅੱਜ ਇਹ ਆਖਿਆ ਆ ਵੀ ਲਾਰਜ ਸਕੇਲ ਲੇਆਫਸ ਤੇ ਰੀਆਰਗੇਨਾਈਜੇਸ਼ਨ ਦੇ ਲਈ ਜਿਹੜੀਆਂ ਸਾਰੀਆਂ ਏਜੰਸੀਜ਼ ਆ ਉਹ ਤਿਆਰ ਹੋ ਜਾਣ। ਅ, ਕਹਿੰਦੇ ਵੀ ਲੇਆਫਸ ਦਾ ਪਲਾਨ ਮੰਗ ਲਿਆ ਗਿਆ ਆ ਵਾਈਟ ਹਾਊਸ ਦੇ ਦੁਆਰਾ ਏਜੰਸੀਜ਼ ਦੇ ਕੋਲੋਂ, ਜਿੰਨੇ ਵੀ ਫੈਡਰਲ ਏਜੰਸੀਜ਼ ਹੈਗੀਆਂ ਆ। ਤੇਰਾਂ ਮਾਰਚ ਡੈਡਲਾਈਨ ਦਿੱਤੀ ਗਈ ਹੈ। ਕਹਿੰਦੇ ਵੀ ਤੇਰਾਂ ਮਾਰਚ ਤੱਕ ਆਪਣੇ ਜਿਹੜੇ ਲੇ ਆਫ ਦੇ ਪਲਾਨ ਆ ਉਸ ਨੂੰ ਤੁਸੀਂ ਸਬਮਿਟ ਕਰੋ। ਅ, ਸਾਰੀਆਂ ਹੀ ਫੈਡਰਲ ਏਜੰਸੀਜ਼ ਇਸ ਦੇ ਤਹਿਤ ਕਹਿੰਦੀਆਂ ਉਹ ਆ ਰਹੀਆਂ। ਇੱਕ ਜਿਹੜਾ ਮੈਮੋ ਆ ਵਾਈਟ ਹਾਊਸ ਦੇ ਬਜਟ ਡਾਇਰੈਕਟਰ ਰਸ ਵਾਟ, ਜਿਹੜੇ ਪ੍ਰੋਜੈਕਟ ਦੋ ਹਜ਼ਾਰ ਪੱਚੀ ਦੇ ਰਚੇਤਾ ਦੇ ਵਿੱਚੋਂ ਇੱਕ ਆ, ਨਾਲ Charles Ezell, Head of Office of Personnel Management, ਉਹਨਾਂ ਨੇ ਕਹਿੰਦੇ ਵੀ ਅੱਜ ਬੁੱਧਵਾਰ ਨੂੰ ਸਵੇਰੇ ਇਸ਼ੂ ਕੀਤਾ ਹੈਗਾ ਆ। ਕਹਿੰਦੇ ਵੀ ਵਰਕਫੋਰਸ ਨੂੰ ਡਾਊਨਸਾਈਜ਼ ਜਿਹੜਾ ਕੀਤਾ ਜਾਊਗਾ। ਕਹਿੰਦੇ ਵੀ ਫਿਜ਼ੀਕਲ ਫੁੱਟਪ੍ਰਿੰਟ ਆ ਅ, ਉਸ ਨੂੰ ਵੀ ਕਹਿੰਦੇ ਘਟਾਇਆ ਜਾ ਸਕਦਾ ਹੈ। ਕਹਿੰਦੇ ਵੀ ਇਹ ਮੂਵ ਹੁਣ ਫਾਰਮਲੀ ਆ ਚੁੱਕਾ ਆ ਵੀ ਐਡਮਿਨਿਸਟ੍ਰੇਸ਼ਨ ਏਜੰਸੀਜ਼ ਨੂੰ ਡਿਸਮੈਂਟਲ ਤੇ ਜਿਹੜੀਆਂ ਸ਼ਰਿੰਕ ਆ ਉਹ ਕਰਨ ਜਾ ਰਹੀ ਆ। ਡਿਪਾਰਟਮੈਂਟ ਆਫ ਐਜੂਕੇਸ਼ਨ ਦੇ ਉੱਤੇ ਇਹਨਾਂ ਦੀ ਪਹਿਲਾਂ ਹੀ ਨਜ਼ਰ ਸੀਗੀ ਉਸ ਨੂੰ ਬੰਦ ਕਰਨ ਦੇ ਲਈ। ਅ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਏਜੰਸੀਜ਼ ਆ ਉਹ ਆਪਾਂ ਨੂੰ ਆਪਣੇ ਸਾਹਮਣੇ ਹੀ ਆ, ਜਿੱਦਾਂ U S A I D ਤੇ ਹੋਰ ਜਿਹੜੀਆਂ ਏਜੰਸੀਜ਼ ਆ ਉਹ ਟੋਟਲੀ ਇਹਨਾਂ ਨੇ ਅ, ਖਤਮ ਕਰ ਦਿੱਤੀਆਂ, ਉਹ ਉਹਨਾਂ ਨੇ ਬੰਦ ਕਰ ਦਿੱਤੀਆਂ। ਬਾਕੀ ਏਜੰਸੀਜ਼ ਦੇ ਵਿੱਚੋਂ ਵੀ ਲੋਕ ਘਟਾਏ ਜਾ ਰਹੇ ਆ। ਸੋ ਕਹਿੰਦੇ ਵੀ ਏਜੰਸੀ ਹੈਡਸ ਨੂੰ ਪ੍ਰੈਜ਼ੀਡੈਂਟ ਟਰੰਪ ਨੇ ਆਖ ਦਿੱਤਾ ਆ ਵੀ ਜਲਦੀ ਤੋਂ ਜਲਦੀ ਪ੍ਰੈਪਰੇਸ਼ਨਸ ਤੁਸੀਂ ਕਰੋ। Large scale reduction in force, R I F ਉਸ ਨੂੰ ਆਖਿਆ ਜਾ ਰਿਹਾ, ਜਿਹੜਾ ਕਿ ਐਪਲੀਕੇਬਲ ਲਾ ਦੇ ਨਾਲ ਕੰਸਿਸਟੈਂਟ ਜਿਹੜਾ ਹੋਵੇ। ਤੇਰਾਂ ਮਾਰਚ ਦੋ ਹਜ਼ਾਰ ਪੱਚੀ ਤੱਕ ਕਹਿੰਦੇ ਵੀ ਏਜੰਸੀ ਰੀਆਰਗੇਨਾਈਜੇਸ਼ਨ ਪਲਾਨ ਆ ਉਹਨਾਂ ਨੂੰ ਡਿਵੈਲਪ ਕਰਕੇ ਵਾਪਸ ਵਾਈਟ ਹਾਊਸ ਨੂੰ ਘੱਲਣ ਦੇ ਲਈ ਆਖਿਆ ਜਾ ਰਿਹਾ ਆ। ਸੋ ਜਿਹੜੇ ਜਿਹੜੇ ਵੀ ਫੈਡਰਲ ਏਜੰਸੀ 'ਚ ਕੰਮ ਕਰਦੇ ਨੇ ਉਹ ਅ, ਉਹਨਾਂ ਨੂੰ ਜਿਹੜੀਆਂ ਹੁਣ ਈਮੇਲਾਂ ਤਾਂ ਹਰਜੋਤ ਸਿੰਘ ਜੀ ਘੱਲ ਹੀ ਰਹੇ ਆ ਡੋਜ ਵਾਲੇ ਵੀ ਦੱਸੋ ਤੁਸੀਂ ਪਿਛਲੇ ਹਫਤੇ 'ਚ ਕੀ ਕੀਤਾ। ਜਿਨ੍ਹਾਂ ਨੇ ਰਿਪਲਾਈ ਨਹੀਂ ਕੀਤਾ ਉਹਨਾਂ ਨੂੰ ਇੱਕ ਕਹਿੰਦੇ ਮੌਕਾ ਹੋਰ ਦਿੱਤਾ। ਸੋ ਇਹ ਹੁਣ ਤਿਆਰੀਆਂ ਆ, ਵੱਡੀ ਜਿਹੜੀ ਆ ਇੱਥੇ ਅ, ਫੇਰ ਬਦਲ ਆ ਉਹ ਹੋਣ ਜਾ ਰਹੀ ਆ। ਅ, ਲ- ਜਿਹੜੀ ਲੈਸ ਗਵਰਨਮੈਂਟ ਦੀ ਇਹਨਾਂ ਨੇ ਗੱਲ ਆਖੀ ਸੀ, ਸਮਾਲ ਗਵਰਨਮੈਂਟ ਦੀ ਜਿਹੜੀ ਉਹ ਗੱਲ ਆਖੀ ਸੀ, ਏਜੰਸੀਜ਼ ਨੂੰ ਲਗਾਤਾਰ ਜਿਹੜਾ ਇਹ ਹੁਣ ਛੋਟਾ ਕਰ ਰਹੇ ਆ, ਇਸ ਨੂੰ ਹੁਣ ਸੰਗੜਾਉਣ ਜਾ ਰਹੇ ਆ ਤੇ ਉਸ ਦੇ ਵਿੱਚ ਵੱਡੇ ਕਦਮ ਜਿਹੜੇ ਹੁਣ ਤੇਰਾਂ ਮਾਰਚ ਤੋਂ ਬਾਅਦ ਦੇ ਵਿੱਚ ਚੁੱਕੇ ਜਾਣਗੇ, ਜਿੱਥੇ ਸਾਰੀਆਂ ਫੈਡਰਲ ਏਜੰਸੀਜ਼ ਨੂੰ ਮੈਮੋ ਘੱਲ ਦਿੱਤਾ ਗਿਆ ਆ। ਲਾਰਜ ਸਕੇਲ ਲੇ ਆਫ ਦੇ ਪਲਾਨ ਜਿਹੜੇ ਆ ਉਹ ਵਾਈਟ ਹਾਊਸ ਨੂੰ ਘੱਲੇ ਜਾਣ ਤਾਂ ਜੋ ਉਸ ਉੱਤੇ ਜਲਦ ਤੋਂ ਜਲਦ ਜਿਹੜੀ ਆ ਉਹ ਕਾਰਵਾਈ ਕੀਤੀ ਜਾ ਸਕੇ। ਸੋ big layoffs are coming. ਤੇ ਹਰਜੋਤ ਸਿੰਘ ਜੀ, ਇਹ ਹੁਣ ਜਿੱਥੇ ਇਕਨੋਮੀ, ਮਹਿੰਗਾਈ, ਅ, ਇਹ ਸਾਰੀਆਂ ਚੀਜ਼ਾਂ ਅ, ਦੇ ਦਰਮਿਆਨ ਜਦੋਂ ਲੋਕਾਂ ਦੀਆਂ ਹੁਣ ਜੌਬਾਂ ਜਾਂਦੀਆਂ, ਜਿਹੜੇ ਕਿਤੇ ਮੂਵ ਹੋਏ ਹੋਣਗੇ, ਕੋਈ ਪ੍ਰੋਬੇਸ਼ਨ ਤੇ ਸੀਗਾ, ਕੋਈ ਲੇਟੈਸਟ ਹੋਇਆ ਹੋਊਗਾ, ਕਾਫੀ ਵੱਡੀ ਧੜਥੱਲੀ ਉਹਨਾਂ ਦੇ ਜ਼ਿੰਦਗੀ ਦੇ ਵਿੱਚ ਜਿਹੜੀ ਉਹ ਮਚ ਜਾਣੀ ਆ।
ਬਿਲਕੁਲ, ਆਪਾਂ ਖਬਰ ਸਾਂਝੀ ਕੀਤੀ ਸੀ ਪਿਛਲੇ ਦਿਨਾਂ 'ਚ ਵੀ ਕਿਸ ਤਰ੍ਹਾਂ ਵਾਸ਼ਿੰਗਟਨ ਡੀਸੀ 'ਚ ਘਰਾਂ ਦੀਆਂ ਜਿਹੜੀ ਸੇਲਜ਼ ਆ ਬਹੁਤ ਜ਼ਿਆਦਾ, ਲਿਸਟਿੰਗ ਸੌਰੀ, ਵੱਧ ਗਈ ਹੈਗੀ ਆ। ਦੂਸਰੇ ਪਾਸੇ ਇਕਨੋਮੀ ਨੂੰ ਲੈ ਕੇ ਮੈਂ ਕੱਲ ਵੀ ਡਿਸਕਸ ਕੀਤਾ ਸੀ, ਜੋ ਜਿਸ ਤਰ੍ਹਾਂ ਟਰੱਕਿੰਗ ਇੰਡਸਟਰੀ ਉਹ ਆਉਣ ਵਾਲੇ ਫਿਊਚਰ 'ਚ ਦੱਸਦੀ ਆ ਵੀ ਅਮਰੀਕਾ ਦੀ ਇਕਨੋਮੀ ਕਿੱਧਰ ਨੂੰ ਜਾਣੀ ਆ, ਉਸੇ ਤਰ੍ਹਾਂ ਹੋਮ ਡਿਪੋ ਜੋ ਸਟੋਰ ਆ ਉਹ ਦੱਸਦਾ ਹੈਗਾ ਵੀ ਅਮਰੀਕਾ ਦੀ ਜਿਹੜੀ ਇਕਨੋਮੀ ਆ ਕਿੱਧਰ ਨੂੰ ਜਾ ਰਹੀ ਹੈਗੀ ਆ। ਹੋਮ ਡਿਪੋ ਦੀ ਸੇਲਜ਼ ਘਟੀਆਂ ਆ, ਹਾਲਾਂਕਿ ਕਈ ਕਹਿੰਦੇ ਵੀ ਰੈਵਨਿਊ ਉਹਨਾਂ ਦਾ ਇੰਪਰੂਵ ਹੋਇਆ, ਪਰ ਉਹਨਾਂ ਦਾ ਸਟਾਕ ਬਹੁਤ ਡਾਊਨ ਗਿਆ ਹੈਗਾ ਆ।